ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਪੁੱਜੇ ਵੀ ਤੇ ਭੈਣੀ ਜਗਦੀਪ ਕੋਲ ਸਪਰੇਅ ਕਰਦਾ, ਇੱਥੇ ਉਹਦੇ ਕੋਲ ਗੇੜਾ ਮਾਰਨ ਆਏ ਤੇ ਨਾਲੇ ਦਿਖਾਉਂਦੇ ਆ ਵੀ ਤੁਹਾਨੂੰ ਕਿਆ ਕਿਆ ਤਜਰਬੇ ਕਰਦਾ ਉਹ। ਹੁਣ ਕਈ ਲੋਕ ਤਾਂ ਵਕੀਰਾ ਕਰਦੇ ਆ, ਕੋਈ ਮੋਮੋ ਜੀ ਕਰਦਾ, ਕੋਈ ਕੁਛ ਕਰਦਾ, ਉਹਨੇ ਕਦੇ ਕਰੀਓ ਨਹੀਂ ਹੈਗੀ ਇਹ, ਕਿਉਂਕਿ ਸਾਰੇ ਕਿਸਾਨਾਂ ਦਾ ਆਪਣਾ ਆਪਣਾ ਸਿਸਟਮ ਹੁੰਦਾ, ਕੋਈ ਕਿੱਦਾਂ ਕਰਦਾ, ਕੋਈ ਕਿੱਦਾਂ। ਹੋਰ ਫਿਰ ਕਿੱਦਾਂ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ।
ਵਧੀਆ ਜੀ, ਵਧੀਆ।
ਕਿਹੜੀ ਲੱਗਿਆ ਕਰਨ ਫਿਰ?
ਮੈਂ ਤਾਂ ਲੀਡਰ ਹੀ ਕਰਦਾ ਯਾਰ।
ਲੀਡਰ ਕਿੰਨੀ ਕਿੱਲੇ ਦੀ?
ਡੇਢ ਡੱਬਾ ਲੀਟਰ ਦਾ,
ਹਾਂ,
30 ਕੁ ਗ੍ਰਾਮ ਸਨਕੋਰ, 25-30 ਗ੍ਰਾਮ ਧਰਤੀ ਦੇ ਹਿਸਾਬ ਨਾਲ।
25-30 ਗ੍ਰਾਮ ਸਨਕੋਰ। ਹਾਂ, ਡਾਕਰ ਚ ਹੋ ਜਾਂਦੀ ਆ।
ਡਾਕਰ ਚ ਤਾਂ ਵੱਧ ਵੀ ਹੋ ਜਾਂਦੀ ਹੈ, 40 ਵੀ ਕਰ ਲਾ ਚਾਹੇ, ਪਰ 30 ਕੁ ਰਿਜ਼ਲਟ ਵਧੀਆ 30 ਦਾ।
ਚਲੋ 30 ਬਹੁਤ ਆ, ਯਾਨੀ ਕਿ ਤਿੰਨ ਡੱਬੇ 2 ਕਿੱਲਿਆਂ ਚ ਕਰ ਦਿੰਦਾ।
ਤਿੰਨ ਡੱਬੇ 2 ਕਿੱਲੋ ਦੇ।
ਮਾੜਾ ਮੋਟਾ ਇੱਧਰ ਉੱਧਰ ਹੋ ਜਾਂਦਾ, ਵੱਧ ਘੱਟ।
ਹਾਂ ਹਾਂ ਹਾਂ।
ਪਹਿਲਾਂ ਕਰੀ ਨਹੀਂ ਹੈਗੀ?
ਨਾ, ਪਹਿਲਾਂ ਕਦੇ ਵੀ ਨਹੀਂ। ਮੈਂ ਤਾਂ ਪਿਛਲੇ ਸਾਲ ਮੈਨੂੰ ਕਹੀ ਵੀ ਗਏ, ਮੁੰਡਾ ਕਹਿੰਦਾ ਕਰ ਲੈ ਐਤਕੀ ਲਾਡੀ, ਮੈਂ ਫਿਰ ਐਤਕੀ ਮੈਂ ਛੱਡ ਪਰੇ।
ਹੂੰ
ਆਹ ਠੀਕ ਆ, ਹੁਣ ਇਹਦੇ ਚ ਪਰਸੋਂ ਚੌਥੇ ਨੂੰ ਯੂਰੀਆ ਪਾ ਕੇ ਇੱਕ ਇੱਕ ਥੈਲਾ ਪਾਣੀ ਲਾ ਦਾਂਗੇ।
ਹੂੰ ਨਾਲੇ ਇੱਕ ਹੋਰ ਆ ਯਾਰ, ਹੁਣ ਜੇ ਕਈਆਂ ਨੇ ਪਹਿਲਾਂ ਕਰੀ ਵੀ ਆ, ਸੁਣਦਾ ਫੇਰ ਹੋਇਆ ਆ,
ਉਹ ਗੱਲ ਵੀ ਹਾਂ, ਉਹ ਵੀ ਤਾਂ ਕਰਨੀ ਪੈਣੀ।
ਤੈਨੂੰ ਫੇਰ ਕਰਨੀ ਪੈਣੀ ਆ, ਤੇ ਨਾਲੇ ਮਹਿੰਗੀ ਕਿੰਨੀ ਆ ਉਹ।
ਹੁਣ ਜਿੰਨੀ ਕੁ ਮੈਂ 4 ਕੁ ਸਾਲ ਦਾ ਤਜਰਬਾ ਇਹ ਆ ਵੀ ਇਹਦੇ 'ਚ ਮੁੜ ਕੇ ਦੁਬਾਰਾ ਕਰਨ ਦੀ ਲੋੜ ਨਹੀਂ ਪਈ ਕਿਸੇ ਵੀ ਖੇਤ ਨੂੰ, ਨਾ ਟੌਪ ਨਾ ਐਕਸਲ, ਕੁਝ ਨਹੀਂ ਕਰਨੇ ਦੀ ਲੋੜ ਪਈ।
ਮੈਂ ਉਹੀ ਕਹਿੰਦਾ ਤੈਨੂੰ,
ਲੀਡਰ ਦਾ ਰਿਜ਼ਲਟ ਮੈਨੂੰ ਤਾਂ ਵਧੀਆ ਲੱਗਦਾ। ਕਿਹੜੇ ਇਹਨਾਂ 'ਚ ਕਿਹੜੇ ਕੱਖ ਕੰਡਾ ਜਾਂ ਕੋਈ ਹੋਰ ਬੀਜਣਾ, ਜੀਰੀ ਕਣਕ ਵਾਲੇ ਖੇਤ ਆ।
ਇਹੀ ਤਾਂ ਚੱਕਰ ਆ। ਪਰ ਇਹ ਖਿਆਲ ਰੱਖਣਾ ਪੈਂਦਾ ਵੀ ਜਿੱਥੇ ਇਹ ਹੋ ਗਈ ਉੱਥੇ ਚਰੀ ਬਾਜਰਾ ਪਨੀਰੀ ਨਾ ਬੀਜੋ।
ਮੈਂ ਯਾਰ ਪਿਛਲੇ ਸਾਲ ਉੱਥੇ ਬਥੇਰੀ ਪਿੰਡ ਵੀ ਤਾਂ ਕਰੀ ਹੋਈ ਉਹਦੀ ਕਣਕ ਵਾਲੇ 'ਚ, ਤੇਰੇ ਸਾਹਮਣੇ ਕਿੰਨੀ ਚਰੀ ਸੀ।
ਤੇ ਉਹ ਕਹਿੰਦੇ ਕਾਤੇ ਆ।
ਬਸ ਕਿਆ ਪਤਾ ਹੁਣ ਲੰਘ ਲਿਆ ਜਾਂ 6 ਮਹੀਨੇ ਲੰਘ ਗਏ 7, ਮੁੜ ਕੇ ਚਰੀ ਬੀਜੀ ਤੇਰੇ ਸਾਹਮਣੇ ਚਰੀ ਥੋੜੀ ਜਿਹੀ ਤਾਂ।
ਹੁਣ ਆਏ ਤਾਂ ਕਈ ਵਾਰੀ ਦੇਖਿਆ ਮੱਕੀ ਹੋਣ ਦੀ ਉਹ ਨਹੀਂ ਹੈਗੀ ਕਿਸੇ ਦੇ, ਆਪਾਂ ਕਹਿ ਦਿੰਦੇ ਵੀ ਮੱਕੀ ਹੋਈ ਯਾਰ, ਉਹ ਕਹਿੰਦਾ ਵੀ ਉਹਨੇ ਐਕਸਲ ਕਰੀ ਆ ਕਰੀ ਤੀ।
ਬਸ ਹਲੇ ਮੈਂ ਤੈਨੂੰ ਕਹਿੰਦਾ ਵੀ ਮੇਰੇ ਤੇ ਲੀਡਰ ਹੋਈ ਵੀ ਆ ਵੀ ਚਰੀ ਫਾਂਟਾਂ ਜੀਆਂ ਉੱਠਦੀਆਂ ਦਬ ਗਈ ਸੀ।
ਜਦ ਇੱਕ ਵਾਰੀ ਦਬ ਗਈ ਤੀ ਸ਼ੁਰੂ ਚ, ਤੂੰ ਕਹਿੰਦਾ ਵੀ ਇਹ ਤਾਂ ਦਬੀ ਆ ਬਈ ਆਪਾਂ ਨੇ ਲੀਡਰ ਕਰੀ ਵੀ ਤੀ।
ਹਾਂ, ਮੈਂ ਕਿਹਾ ਬਈ ਲੀਡਰ ਸਪਰੇਅ ਹੋਈ, ਹਾਂ ਲੀਡਰ ਕਰੀ ਵੀ ਤੀ ਇਹਦੇ ਪਰ।
ਉਹ ਤੇ ਬਾਅਦ ਦੁਬਾਰਾ ਦੇ ਲੈ ਕਿੰਨੀ ਉੱਠੀ ਆ।
ਦੇਖ ਲੈ ਤੇਰੇ ਸਾਹਮਣੇ ਮਸਾਂ ਮੁੱਕੀ ਅਸਲੀ ਹੁਣ ਜਾ ਕੇ।
ਹੁਣ ਵੀ ਖੜੀ ਆ, ਕੱਲ ਪਰਸੋਂ ਮੁੱਕੀ ਆ ਦੂਈ ਵਾਰ। ਕਿਆ ਕਹਿ ਦਈਏ, ਆਪਣਾ ਆਪਣਾ ਸੂਈ ਆ। ਅੱਜ ਕਿੰਨੇ ਦਿਨ ਦੀ ਹੋ ਗਈ ਇਹ?
5 ਤਰੀਕ ਨੂੰ ਬੀਜੀ ਦੀ, ਅੱਜ ਕਿੰਨੀ ਆ? 24, 22, 23,
ਹਾਂ,
5,
23 ਅੱਜ।
18 ਕੁ ਦਿਨ ਦੀ ਹੋਈ।
18-20 ਦਿਨ ਦੀ ਨੂੰ ਯੂਰੀਆ ਪਾ ਕੇ 22-23 ਦਿਨ ਦੀ ਨੂੰ ਪਾਣੀ ਲਾ ਦੇਣਾ।
ਹਾਂ, 23 24 ਦਿਨ ਦੀ ਨੂੰ ਪਾਣੀ।
ਬਸ ਠੀਕ ਆ।
ਪਿਛਲੇ ਸਾਲ ਮੈਂ ਤੇ ਥੋੜਾ ਜਿਹਾ ਚੜਾ ਕੇ ਕਰ ਹੋਈ ਆ, ਮੈਂ ਜਾਣੀ 22 23 ਦਿਨ, 23 24 ਦਿਨ ਦੀ ਨੂੰ ਕਰੀ ਤੀ, 28 30 ਦਿਨ ਦੀ ਨੂੰ ਪਾਣੀ ਲਾਇਆ ਤਾ।
ਹੂੰ ਹੂੰ ਇਸ ਵਾਰ ਗੇਤੀ ਕਰਤੀ, ਪਰ ਉਹਨਾਂ ਗੁੱਲੀ ਡੰਡਾ ਹੈ ਤਾਂ ਨਹੀਂ।
ਇਸ ਵਾਰੀ ਥੋੜਾ ਜਿਹਾ ਕੀਤਾ ਕਰ ਲਿਆ। ਗੁੱਲੀ ਡੰਡਾ ਤਾਂ ਹੈ ਨਹੀਂ।
ਹੁਣ ਇਹ ਵੀ ਸੁਪਰ ਸੀਡਰ ਦੀ ਬਿਜਾਈ ਆ ਤੇਰੀ, ਨਾਲੇ 38 ਕਿਲੋ ਬੀਜ ਆ।
ਹਾਂ, ਪਰ ਇਹ ਅਸਲ 'ਚ ਮੂੰਹ ਸਲੀ ਜਾ ਕੇ 12 13 ਦਿਨ ਤੇ ਵਾਧੇ ਲੱਗਦੀ ਆ।
ਹਾਂ,
12 ਦਿਨ ਤੋਂ 13 ਦਿਨ ਤੱਕ ਤਾਂ ਖੇਤ ਦੇਖਣ ਨੂੰ ਵੀ ਜੀ ਨਹੀਂ ਕਰਦਾ।
ਨਹੀਂ ਉਹ ਵੀ ਮੈਂ ਕਹਿੰਦਾ ਦੇਖ ਲੈ ਵੀ 38 ਕਿਲੋ ਹੀ ਬੀਜ ਪਾਇਆ ਤਾਂ ਆਪਾਂ ਨੇ ਇਹਦੇ ਚ, ਆਏਂ ਨਹੀਂ ਹੈਗਾ ਵੀ 40 45 ਪਾਇਆ।
ਹਾਂ, 38 38 ਕਿਲੋ, ਪੂਰਾ 38 ਕਿਲੋ। ਨਾ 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 ਨਾ, ਮਸ਼ੀਨ ਝਾੜ ਕੇ ਤੇਰੇ ਸਾਹਮਣੇ, ਨਾਲੇ ਥੈਲੀ ਵਾਲਾ ਬੀਜ, ਨਾਲੇ ਦੂਏ ਲੋਟ ਬੀਜੀ
ਨਾਲੇ ਬੀਜੀ ਤਾਂ ਦੂਏ, ਮੈਂ ਬੀਜੀ ਵੀ ਦੂਏ ਲੋਟ ਆ। ਇਹ ਲੋਟ ਬੀਜ ਦੀ ਮਾਤਰਾ ਘੱਟ ਪੈਂਦੀ ਆ, ਬੱਚਾ ਤਾਂ ਬੀਜ ਵੀ ਯਾਰ ਵਾਧੂ ਸਿਆੜ ਨਹੀਂ ਨਾ ਹੁੰਦੇ ਹੈਗੇ ਵੀ ਪਿੱਛੇ ਦੇ ਸ਼ੁਰੂ ਕਰ ਫੇਰ ਬੀਜ ਉਹਨੂੰ, ਇਹ ਚੀਜ਼ ਨਹੀਂ ਨਾ ਹੁੰਦੀ ਇਹਦੇ ਵਿੱਚ।
ਹੋ ਸਕਦਾ, ਹੋ ਸਕਦਾ ਲਾਗਾ ਪਰ ਨਹੀਂ, ਨਾਲੇ ਬਹੁਤਾ ਕਰਦਾ ਫਿਰ ਅੱਗੇ ਪਿੱਛੇ ਲੱਗੇ। ਹਾਂ
ਅਜੇ ਚਰੀ ਖੜੀ ਆ।
ਚਰੀ ਮਕਾਉਣੀ ਆ।
10 ਦਿਨ 15 ਦਿਨ ਕੱਢ ਜਾਣਗੇ ਇਹਨੂੰ।
ਇੰਨੇ ਨੂੰ ਬਰਸੀਨ ਹੋਇਆ ਉਹ।
ਉਹ ਜਵਾ ਹੈਗਾ, ਉਹ ਬੂਟਿਆਂ 'ਚ ਪਾਣੀ ਲਾਇਆ ਅੱਜ ਮੈਂ।
ਨਾ ਬਰਸੀਨ ਵੀ ਹੋਇਆ ਹੋਣਾ ਇੰਨੇ ਨੂੰ।
ਉਹ ਵੀ ਹੋਇਆ ਹੋਣਾ, ਹਾਂ।
ਟੈਂਕੀ ਦੀ ਆਹ ਮੌਜ ਆ ਇਹਦੀ।
ਟੈਂਕੀ ਦੀ ਮੌਜ ਆ, ਸੱਚੀ ਗੱਲ ਆ। ਟੈਂਕੀ ਦਾ ਹੁਣ ਜਿਹੜੇ ਖੇਤ ਕੋ ਜਾਣਾ ਉੱਥੇ ਹੀ ਜਾਈ ਜਾਣੀ।
ਹਾਂ।
ਰਸਤੇ ਦੇ ਨਾਲ ਉਹ ਗੱਬੇ ਪਹੀ ਹੈਗੀ ਆ, ਉਹ ਗੱਬੇ ਤੱਕ ਚਲੇ ਜਾਣੀ।
ਉਹ ਤਾਂ ਹੈ ਉਹ।
ਕਿ ਨਹੀਂ? ਉਹ ਮੋਟਰ ਵਾਲਾ ਰਹਿ ਜਾਣਾ ਉੱਥੇ ਤੇ, ਚੱਲ ਜੇ ਪਾਣੀ ਘੱਟ ਵੀ ਗਿਆ ਉਹ ਚ ਵਿੱਚ ਜੋ ਭਰ ਲਾਂਗੇ।
ਕਿੰਨੀ ਭਰ ਕੇ ਲਿਆ ਤਾ?
800 ਤਾਂ।
ਕੋਈ ਕਿਤੇ ਮੁੱਕਣਾ ਤੇਰਾ ਸਾਰੇ ਨਹੀਂ ਹੋ ਜਾਣਾ।
ਹਾਂ ਹਾਂ।
ਜਿੰਨੀ ਵੀ ਹੈਗੀ ਆ। ਕਿੰਨੇ ਪੰਪ ਲੱਗ ਜੂ?
ਮੈਂ ਤਾਂ ਇਹਨੂੰ 6 ਕਿਹਾ, ਮੈਂ 6 ਲਾ ਦੇ।
6 ਜੇ 6 ਦਾ ਵੀ 150 ਲੀਟਰ ਪਾਣੀ ਬਣਿਆ।
ਮੈਂ 6 ਕਰ ਲੱਗੇ ਜਾਣੇ ਮੈਨੂੰ ਲੱਗਦਾ। ਹਾਂ, 6 ਇੱਧਰ ਇਹ ਲਾਏ ਆ ਇਹਨੇ ਹੁਣ, ਇੱਥੇ ਤਿੰਨ ਹੋਏ ਤੇ ਚਾਰ ਲਾਏ ਆ, ਪੰਜ, 5.5 ਪੰਪ ਲੱਗਣੇ ਕਿੱਲੇ ਦੇ, ਪੰਜ
ਵੈਸੇ ਪਾਣੀ ਵੱਧ ਚਾਹੀਦਾ। ਇੱਕ ਹੋਰ ਲੱਗ ਜੂ। ਵੈਸੇ ਜੇ 6 ਪੰਪ ਲੱਗ ਜਾਵੇ ਨਾ ਜਿੰਨੇ ਵੀ, ਵੈਸੇ ਉਹ ਤਾਂ 200 ਲੀਟਰ ਪਾਣੀ ਕਹਿੰਦੇ ਆ, ਕਿਉਂਕਿ ਫਿਰ ਦਵਾਈ ਅਸਰ ਨਹੀਂ ਕਰਦੀ ਉਹਦੇ ਪਰ।
ਹੂੰ। 200 ਨਾਲ ਰਿਜ਼ਲਟ ਹੁਣ ਦੇਖ ਲਾ, ਉੱਥੇ ਉਹਨੇ ਸਾਲਾ 200 ਲਾਇਆ ਬੂਮੀ ਨੇ ਗੰਨੇ ਪਰ, ਜਮਾਂ ਹੀ ਸਾਫ਼ ਕਰਤਾ।
ਉਹੀ ਕਹਿੰਦਾ ਵੀ ਫਿਰ ਦਵਾਈ ਪਰ ਸਪਰੇਅ ਨਹੀਂ ਅਸਰ ਕਰਦੀ ਹੈਗੀ ਕਣਕ ਪਰ।
ਹੂੰ ਹੂੰ।
ਲੇਕਿਨ ਉਹ ਇੱਕਣਾ ਨਾ ਮਾਰੇ ਕਰ ਦੁਬਾਰਾ ਵੀ ਜਿੱਥੇ ਜ਼ਿਆਦਾ। ਹਾਂ, ਪੱਧਰ ਤੇ ਰੱਖ ਕੇ ਚੱਲੇ ਨਾ, ਇਹ ਵਾਲੀ ਥੋੜੀ ਤੇਜ਼ ਹੁੰਦੀ ਆ।
ਸੁੱਕੀ ਕਣਕ ਨੂੰ ਤਾਂ ਮੈਂ ਕਹਿੰਦਾ ਯਾਰ ਕੁਛ ਵੀ ਨਹੀਂ ਕਹਿੰਦੀ, ਇਹ ਤਾਂ ਥੋੜੀ ਲੱਗਦੀ ਆ ਉਲਟੀ, ਸੱਚੀ ਗੱਲ ਆ। ਆ ਦੇਖ ਲਈ ਆ ਕੇ ਤੂੰ, ਹਾਂ ਪਰਸੋਂ ਚੌਥੇ ਤੱਕ ਦੇਖ ਲਈ ਆ ਕੇ ਤੂੰ, ਕਣਕ ਹੋਰ ਵੱਧ ਹਰਿਆਈ ਮਾਰੂਗੀ।
ਗਿੱਲੀ ਵਿੱਚ, ਗਿੱਲੀ 'ਚ ਛੇਤੀ ਅਸਰ ਕਰ ਦਿੰਦੀ ਹੈ ਨਾ।
ਮੈਂ ਤਾਂ ਇਹ ਤਜਰਬਾ ਦੇਖ ਵਾਲੀ ਰੇਹ ਵਾਂਗੂ ਲੱਗਦੀ ਆ।
ਕਿਤੇ ਐ ਨਾ ਹੋਵੇ ਗਾਂ ਨੂੰ ਤਿੰਨ ਪਾਉਣ ਲੱਗ ਜੀ ਦੋ।
ਨਹੀਂ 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 ਨਹੀਂ, ਡੇਢ ਵਾਲਾ ਐਨ ਪ੍ਰੋਜੈਕਟ ਲੋਟ ਆ। ਵੈਸੇ ਦੋ ਵੀ ਪਾਉਂਦੇ ਆ ਕਈ, ਪਰ ਮੈਂ ਤਾਂ ਡੇਢ ਹੀ ਪਾਇਆ, ਕਿਉਂਕਿ ਮੈਂ ਆਪਣਾ ਡੇਢ ਦਾ ਹੀ ਮੇਰਾ ਵਧੀਆ ਰਿਜ਼ਲਟ ਮਿਲਦਾ ਆਪਾਂ ਨੂੰ।
ਉਹ ਗਿੱਲਾ ਕਿਹਣਾ ਕਰਤਾ,
ਉਹ ਕੱਲ ਯਾਰ ਗੰਨੇ ਨੂੰ ਮੈਂ ਪਾਣੀ ਛੱਡ ਗਿਆ, ਉੱਥੇ ਸਾਲੀ ਚੂਹੇ ਦੀ ਖੱਡ ਤੀ, ਉਹ ਪਹੀ ਤੇ ਇੱਧਰ ਨੂੰ ਪੈ ਗਿਆ ਪਾਣੀ ਥੋੜਾ ਜਿਹਾ।
ਪਹੀ ਟੱਪ ਗਿਆ।
ਆ ਚੂਹੇ ਦੀ ਖੱਡ ਨਾ, ਚੂਹੇ ਦੀ ਖੱਡ ਨਹੀਂ ਦੀ ਵਿੱਚ ਨੂੰ, ਚੂਹੇ ਦੀ ਖੱਡ ਮੂਹਰੇ ਤੀ, ਡੋਲ ਪਰ ਨੂੰ ਦੀ।
ਹਾਂ, ਤੇ ਡੋਲ ਨੂੰ ਆਏ ਇਹਨੂੰ ਵੀ ਲੱਤ
ਇਹਨੂੰ ਹੁਣ ਛੱਡਣ ਲੱਗਿਆ, ਉਹ ਭਰੀ ਆ ਅੱਜ ਮੋਟਰ 4 ਵਜੇ ਚਲਾ ਕੇ ਗਿਆ ਕਿ ਜਦੇ।
ਜਿਹੜੀ ਚ ਕਣਕ ਬੀਜਣੀ ਉਹਨੂੰ ਪਹਿਲਾਂ ਲਾ ਦੇਣਾ ਤੂੰ।
ਕਿਹੜੇ ਨੂੰ?
ਉਧਰ ਬੀਜਣੀ ਕਣਕ ਕਿਸੇ ਚ
ਕਣਕ ਨਹੀਂ ਬੀਜਣੀ ਕਿਸੇ ਚ, ਜਵੀ ਬੀਜਣੀ
ਜਵੀ ਉਹ ਬੀਜਣੀ। ਚੱਲ ਠੀਕ ਆ ਫਿਰ।
ਕਣਕ ਦੀ ਤਾਂ ਖੇਤ
ਹੋਰ ਮੰਗੂ ਕਿੱਦਾਂ?
ਠੀਕ ਹੈ ਜੀ ਬਾਈ, ਠੀਕ ਹੈ ਜੀ।
ਹਾਂ ਸਰਪੰਚ ਠੀਕ ਆ?
ਹਾਂ ਜੀ, ਠੀਕ ਹੈ ਜੀ।
ਜਗਦੀਪ ਨੂੰ ਵੀ ਲਿਆਉਂਦਾ ਘੁੱਟ ਚਾਹ ਦਾ, ਦੇਖ ਲਾ।
ਇਹ ਵੀ ਪੀ ਲਵੇ, ਕੋਈ ਗੱਲ ਨਹੀਂ, ਆਪਣੀ ਚਾਹ ਹੈ।
ਆਪਣੀ ਉਹ ਆ ਯਾਰ, ਹੱਦ ਹੋਈ।
ਹੈਂ
ਆਪਣੀ ਚਾਹ, ਕੋਈ ਗੱਲ ਨਹੀਂ, ਇਹ ਵੀ ਪੀ ਲਵੇ।
ਤੇ ਕੋਲ ਫਿਰ ਦੇਖਦਾ ਗਿਆ।
ਅਸੀਂ ਕਿਹੜੇ ਮੁੱਕਦੇ ਦੋ ਫੜ
ਲੈ
ਕਹਿੰਦੇ ਆਪਣੇ ਕੋਲ ਨਹੀਂ ਹੈਗਾ।
ਹਾਂ,
ਚੱਕੋ।
ਨਾ ਨਾ ਠੀਕ ਆ ਬਸ। ਪਾਣੀ ਕਾਹਨੂੰ ਲਾਉਂਦਾ?
ਪਾਣੀ ਨਹੀਂ ਜੀ, ਉਹ ਖੇਤ ਵਾਹੁਣ ਲੱਗੇ ਵੇ ਜੀ, ਉਹਨਾਂ ਨੇ ਉਹ ਕਰਿਆ ਤਾ ਜੀ, ਰੌਣੀ ਕਰੀ ਤੀ ਜੀ ਉਹਨਾਂ ਨੇ।
ਸੇਵਕ ਆਇਆ ਵਾ ਖੇਤ ਵਾਹੁਣ ਲਾਇਆ।
ਕਣਕ ਬੀਜਣ ਲੱਗੇ ਫਿਰ?
ਨਾ ਨਾ, ਹੋ ਤੇ ਗਿੱਲੇ ਖੇਤ ਬਹੁਤ ਹਨ।
ਤਵੀਆਂ ਨਾਲ ਮਾੜੇ ਜਿਹੇ ਥੱਲੇ ਆ ਗਿੱਲੇ ਆ ਥੋੜੇ ਜਿਹੇ, ਹਵਾ ਜੀ ਪੈ ਜੂਗੀ।
ਫਿਰ ਕਮਾਲਪੁਰ ਉਧਰ ਪੱਟੇ 5 ਕਿੱਲੇ।
ਪੱਟੋਗੇ?
ਹਾਂ, ਬਾਕੀ ਫਿਰ ਇੱਧਰ ਹੁਣ ਵੀ ਬਾਉਣੇ ਆਣੇ ਨੇ।
ਔਰ ਜੋ ਮਾੜੇ ਮਾੜੇ ਪੱਟੇ ਨਾਲੇ ਬਾਅਦ ਚ ਵਧੀਆ ਬੀਜ ਹੋ ਜੂ।
ਹਾਂ ਜੀ, ਹਾਂ ਜੀ।
ਇਹ ਤਾਂ ਹੈਗੀ ਆ।
ਹੁਣ ਸਾਲੀ ਜ਼ਿਆਦਾ ਗਿੱਲ ਦੀ ਨਾ ਉੱਥੇ, ਤਾਂ ਕਰਕੇ ਚੱਕਰ ਪੈ ਗਿਆ ਜੀ।
ਫਿਰ ਰੌਣੀ ਕਰਕੇ ਤਾਂ ਗਿੱਲ ਹੋਣੀ ਓ ਆ।
ਹਾਂ ਜੀ।
ਜੇ ਰੌਣੀ ਨਾ ਹੁੰਦੇ ਫਿਰ ਕੋਈ ਚੱਕਰ ਨਹੀਂ ਤਾਂ।
ਨਾਲੇ ਉੱਥੇ ਤਾਂ ਡਾਕਰ ਆ ਕਮਾਲਪੁਰ ਤਾਂ।
ਉਹਦਾ ਬਹੁਤ ਡੱਕਰ ਆ, ਉਹ ਤਾਂ ਉਰੇ ਨਾਲੋਂ ਕਿਤੇ ਡੱਕਰ ਆ।
ਹੂੰ। ਆ ਕਮਾਲਪੁਰ ਦਾ ਨਾਲੇ ਡਾਕਰ ਆ।
ਹਾਂ ਜੀ, ਹਾਂ ਜੀ, ਉੱਧਰ ਡਾਕਟਰ ਜ਼ਮੀਨ ਹੈ ਜੀ।
ਉਰੇ ਨਾਲੋਂ ਤਾਂ ਕਿਤੇ ਡੱਕਰ ਆ ਉੱਥੇ।
ਹੂੰ।
ਤੇ ਹੁਣ ਕੰਮ ਕੁਮ ਮੁਕਾ ਕੇ ਫਿਰ ਫੌਜੀ ਨੇ ਕਰਿਆ ਫੋਨ, ਕਹਿੰਦਾ ਚਾਹ ਪਾਣੀ ਆ ਜਾ ਲੈ ਮੈਂ ਕਿਹਾ ਆ ਗਿਆ ਜੀ।
ਨਹੀਂ ਚਾਹ ਤਾਂ ਚਾਹੀਦੀ ਉਹ ਆ। ਜਾਂ ਪਲਾ ਦੇ ਚੱਲ। ਠੀਕ ਆ, ਇੱਧਰ ਵੀ ਲੱਗਿਆ ਬੰਦਾ ਸਪਰੇਅ ਕਰਾਉਣ।
ਹਾਂ ਜੀ, ਹਾਂ। ਅੱਛਾ ਜੀ, ਠੀਕ ਹੈ ਜੀ।
ਲੈ ਆ ਸਾਰਾ ਭਿੱਜ ਗਿਆ।
ਭੇਜਦਾ ਤਾਂ
ਬਹੁਤ ਪੰਗਾ।
ਅਸਲ 'ਚ ਪ੍ਰੈਸ਼ਰ ਉਧਰ ਖੁੱਲਿਆ ਵਾ ਨਾ।
ਹਾਂ।
ਰਹਿਣ ਦੇ।
ਚੱਲ ਚਵੱਚਾ ਨਾ ਬਣਾ ਲਈ ਹਾਲਾ ਇੱਥੇ ਤੂੰ ਵੀ। ਆਹ।
ਕਿਆ ਲੋੜ ਆ।
ਵਧੀਆ ਚਵੱਚਾ ਹੋਵੇ ਬਣਿਆ ਵਾ, ਗੱਲ ਕਾਤੇ ਨਹੀਂ ਹੈਗੀ।
ਕਿੰਨੇ ਕ ਬਣਾਈ ਜਾਉਂਗੇ?
ਸਾਰੇ ਹੀ ਬਣਾਉਣੇ ਪੈਣੇ ਜਿੰਨੇ ਨੱਕੇ ਰੱਖੇ ਵੇ ਆ।
ਮੈਂ ਕਹਿੰਦਾ ਲੜਕਣਾ ਹੀ ਨਜ਼ਾਰਾ।
ਲੈ।
ਪੂਰੇ ਪੂਰੇ ਖੇਤ ਦਾ ਤਾਂ ਹੈਗਾ ਖੁੱਲਾ ਪਾਣੀ ਪੈਂਦਾ।
ਹਾਂ, ਜਵੀ ਕਿੰਨੇ ਕੁ ਦਿਨ ਹੋ ਗਏ ਇਹਨੂੰ ਬੀਜੀ ਨੂੰ?
ਯਾਰ ਇਹਦੀ ਮੈਂ ਦਿਨ ਨਹੀਂ ਹੁਣ ਯਾਦ ਹੈਗਾ ਕਿੱਦਣ ਬੀਜੀ ਦੀ।
ਭਰਿਆ ਤਾਂ ਹੈ ਨਹੀਂ ਆਹ।
ਆ ਥੋੜੀ ਲਾਗ ਉੱਚੀ ਹੈ।
ਇਹ ਤਾਂ ਖਾਸੀ ਉਹ ਆ। ਲਓ ਜੀ, ਖੇਤ ਚ ਆਏ ਵੇ ਤਾਂ ਦੇਖੀਏ, ਮੈਂ ਕਿਹਾ ਵੀ ਛੋਲੇ ਛੋਲੇ ਜੰਮੇ ਆਏ ਕਿ ਨਹੀਂ, ਕਾਬਲੀ ਛੋਲੇ ਬੀਜੇ ਵੇ ਤੇ ਹੈ।
ਹੂੰ, ਦੇਖਣੇ ਵੀ ਆ।
ਹੋਰ ਕਿਤੇ ਡਰਿਲ ਵਾਲਾ ਕੰਮ ਫੇਲੇ ਹੋਵੇ। ਪੰਗਾ ਹੋਰ, ਇਹਨੂੰ ਪਾਣੀ ਥੋੜਾ ਜਿਹਾ ਘੱਟ ਚਾਹੀਦਾ ਹੁੰਦਾ ਗਿੱਲ, ਇਹ ਸੁੱਕੇ ਦੀ ਫਸਲ ਜ਼ਿਆਦਾ ਆਏ।
ਹੂੰ।
ਪਰ ਆਪਾਂ ਦੇ ਚਾ ਬੈੱਡਾਂ ਪਰ ਆ, ਬਾਕੀ ਦੇਖਦੇ ਆ, ਉਹ ਸੁੱਕਾ ਵੀ ਰਹਿ ਗਿਆ, ਉੱਥੇ ਪਾਣੀ ਲੱਗਿਆ ਹੀ ਨਹੀਂ ਹੈਗਾ। ਉੱਥੇ ਦੇਖਦੇ ਆ, ਬਾਕੀ ਉਰੇ ਦੇਖਦੇ ਆ।
ਐਂ ਤਾਂ ਕਈ ਜਗ੍ਹਾ ਹੈਗਾ ਏ, ਕਈ ਜਗ੍ਹਾ ਜ਼ਿਆਦਾ ਗਿੱਲ ਆ।
ਉਹੀ ਕਹਿੰਦਾ ਮੈਂ, ਜੰਮਿਆ ਏ।
ਐਂ ਤਾਂ ਆ ਗਿਆ ਦੇਖੋ,
ਹੈ
ਜੰਮਿਆ ਆ ਦੇਖੋ।
ਟੁੱਟ ਗਿਆ।
ਤੋੜਤਾ, ਚਲੋ ਕੋਈ ਨਹੀਂ। ਹੋ ਰਿਹਾ ਖਾਸਾ ਡੂੰਘਾ ਏ।
ਬਹੁਤ ਛੋਲੇ ਤਾਂ। ਜੰਮਿਆ ਤਾਂ ਨਿਕਲਿਆ ਉਹ ਕੱਲ ਪਰਸੋਂ ਨੂੰ ਬਾਹਰ।
ਹੂੰ, ਨਿਕਲੇ ਹੋਣੇ।
ਉਰੇ ਦੇਖਦੇ ਆ ਵੀ ਸੁੱਕ ਚ ਤੁਰੇ ਆ ਕਿ ਨਹੀਂ।
ਆ ਲੱਗਿਆ, ਆ ਦੇਖੋ, ਆ ਦੇਖੋ।
ਉਰੇ ਸੁੱਕਾ ਦੇਖ, ਇਹ ਤਾਂ ਕੱਖ ਆ।
ਅੱਛਾ, ਇਹਦਾ ਹੋਰ ਆ ਕੱਖ।
ਤੁਰੇ ਆ ਦੇਖ, ਉਰੇ ਲੇਟ ਤੁਰੇ ਆ।
ਇਹ ਦੂਏ ਆ।
ਉਹੀ ਆ ਪੁੱਤ, ਇਹ ਵੀ ਤਾਂ।
ਨਾ, ਇੱਕ ਕਾਲੇ ਆ, ਪਰ ਇਧਰ ਵੀ ਜੀ ਆਪਾਂ।
ਹਾਂ, ਚਿੱਟੇ ਤਾਂ ਪਰਾਂ ਏ।
ਹਾਂ, ਚਿੱਟੇ ਤਾਂ ਬਣਾ ਏ।
ਤੂੰ ਗੱਲ ਕਰਦਾ ਵੀ ਇਹ ਵੀ ਤੁਰ ਪਏ, ਪਰ ਲੇਟ ਤੁਰੇ ਆ, ਉਰੇ ਗਿੱਲ ਘੱਟ ਦੀ।
ਹੂੰ।
ਉੱਥੇ ਗਿੱਲ ਦੀ, ਉੱਥੇ ਤੁਰ ਪਏ। ਐ ਤਾਂ ਬਾਹਰ ਪਈ ਤੁਰ ਪਏ ਆ ਦੇਖ, ਜਿਹੜਾ ਕੋਈ ਬਾਹਰ ਰਹਿ ਗਿਆ।
ਆ ਤਿੰਨ ਬਾਹਰੇ ਪਏ ਆ। ਇਹ ਵੀ ਤੇਰੇ ਪੇ ਦੱਬ ਦੋ ਵਿੱਚ ਨੂੰ ਹੋ ਜੂਗੇ। ਉਧਰਲੇ ਵੀ ਦੇਖ ਲਈਏ।
ਬਾ ਉਹ ਵੀ ਠੀਕ ਆ।
ਠੀਕ ਹੈ,
ਚੱਲੀਏ ਹੁਣ ਲਸਣ ਕੋਲ ਨੂੰ, ਲਸਣ ਦਾ ਕੱਖ ਕਰੀਏ ਉਹਨੂੰ, ਪਰਾਲੀ ਚੱਕੀਏ ਅੱਜ ਉਹਦੀ।
ਠੀਕ ਹੈ, ਚਲੋ। ਹਾਂਜੀ, ਕਿਆ ਕਹਿੰਦੀ ਹੈ ਕਣਕ?
ਕਣਕ ਅੱਜ 5 ਦਿਨ ਦੀ ਹੋ ਗਈ, ਤੁਰ ਪਈ ਕਣਕ ਤਾਂ, ਪਰ ਜਿਹੜੀ ਉੱਪਰ ਪਈ ਆ ਉਹ ਹਜੇ ਥੋੜੀ ਸੁੱਕ ਚ ਆ, ਕਿਉਂਕਿ ਛਿੱਟੇ ਵਾਲੀ ਆ ਨਾ, ਬਾਹਰ ਰਹਿ ਜਾਂਦਾ ਦਾਣਾ,
ਹੂੰ ਹੂੰ। ਜਿਹੜੀ ਉੱਪਰ ਉੱਪਰ, ਹਾਂਜੀ, ਇਕਣਾ ਹਾਏ ਕਈ।
ਕਿਉਂਕਿ ਬਾਹਰ ਰਹਿ ਜਾਂਦਾ ਨਾ ਦਾਣਾ।
ਹੂੰ ਹੂੰ
ਅੱਜ 5 ਦਿਨ ਹੋਇਆ, 7-8 ਦਿਨ ਦੀ ਨਿਕਲ ਆਉਂਗੀ, 8 ਕੁ ਦਿਨ ਦੀ।
ਹੂੰ।
ਹੁਣ ਤਾਂ ਇਹਨੇ ਭੱਜਣਾ ਹੀ ਆ, ਪਹਿਲਾਂ ਜੜ ਛੱਡਣ ਤੱਕੇ ਹੁੰਦਾ ਏ।
ਹੁਣ ਤਾਂ ਆ ਦੇਖੋ ਐਨ ਹੋ ਗਿਆ ਇਹ ਤਾਂ, ਜੜ ਨੀਚੇ ਨੂੰ ਛੱਡਤੀ ਦੀ, ਉੱਪਰ ਨੂੰ ਤਾਂ ਡੱਕਾ ਤੁਰ ਪਿਆ ਦਾ।
ਫਿਰ ਤਾਂ ਇਹਨੇ ਭੱਜਣਾ ਹੀ ਜਾਣਾ।
ਥੋੜਾ ਜਿਹਾ ਇੱਕ ਇੱਥੇ ਪਪੂਲਰਾ ਕਰਕੇ ਵੀ ਆ।
ਪਪੂਲਰਾਂ ਦੇ ਪੱਤੇ ਤਾਂ ਦੇਖ ਲੈ, ਉਹ ਦੇਖਣਾ ਕਰਦੇ
ਹੂੰ। ਉਹ ਆਉਂਦਾ, ਇੱਕ ਗਿਰਿਆ, ਉਹ ਗਿਰ ਗਿਆ।
ਦੇਖ
ਖਾਸੇ ਆ ਪੱਤੇ ਤਾਂ, ਪੱਤੇ ਉਹ ਬਹੁਤ ਆ।
ਹੈਂ। ਚੱਲ ਕੋਈ ਨਹੀਂ, ਇਹਨਾਂ ਦਾ ਵੀ ਵਿਚਾਰਿਆਂ ਦਾ ਟਾਈਮ ਆ,
ਹਾਂ, ਹੁਣੀ ਗਿਰਨਾ, ਇਹਦੇ ਬਾਅਦ ਤਾਂ ਇਹਨਾਂ ਨੇ ਐ ਖਾਲੀ ਖਾਲੀ ਲੱਗਣਾ ਜਮਾਂ ਹੀ।
ਐ ਸਾਫ਼ ਹੋ ਜਾਣਾ ਇਹਨਾਂ ਨੇ ਫਿਰ।
ਫਿਰ ਦੁਬਾਰਾ ਨਵੇਂ ਪੱਤੇ ਆਉਣਗੇ।
ਫੇਰ ਨਵੇਂ।
ਚਲੋ ਲੱਗੀ ਹੈ ਲਸਣ ਨੂੰ।
ਜਿਆਦਾ ਪੂਲਰਾਂ ਚ ਗੇਤੀ ਉਹ ਬੀਜ ਲਵੇ ਜਾਂ ਫਿਰ ਥੋੜੀ ਲੇਟ ਬੀਜੇ।
ਹਾਂ, 26 ਨਵੰਬਰ ਨੂੰ।
ਪਿਛਲੇ ਸਾਲ ਆਪਾਂ ਨੇ 26 ਤਰੀਕ ਨੂੰ ਬੀਜੀ ਸੀ। ਹਾਂ, 3-4 ਦਿਨ ਤੱਕ, ਯਾਨੀ ਕਿ ਆਹ ਪੱਤੇ ਵੀ ਵਿੱਚੇ ਬਾਹ ਹੋ ਗਏ ਤੇ ਇੰਨੇ ਕੁ ਰਹਿ ਗਏ ਤੇ, ਪਰ ਬੂਟੇ ਵੀ ਬੜੇ ਹੋ ਗਏ ਜਦ ਨਾਲੋਂ।
ਹਾਂ, ਸਾਲ ਵਧ ਗਿਆ।
ਸਾਲ ਵੱਧ ਗਿਆ ਜਦ ਤਾਂ ਬੂਟੇ ਉਹਨੇ ਕਿਤੇ।
ਉਹ ਛੋਟੇ ਤੇ ਜਦ ਉਹਦੇ ਜਿੰਨੇ,
ਹਾਂ, ਉਹਦੇ ਕਿੰਨੇ
ਹੁਣ ਹੋ ਗਏ 3 ਸਾਲ ਦੇ ਇਹ।
ਤਿੰਨ ਦੇ। ਚੱਲ ਕੋਈ ਨਹੀਂ, ਫਿਰ ਵੀ ਵਧੀਆ ਹੋਇਆ ਹੋਣੀ, ਗਿੱਲ ਹੈਗੀ ਆ, ਜੰਮਿਆ ਵੀ ਇੱਕ ਵਾਰੀ।
ਫਿਰ ਫਰਕ ਤਾਂ ਹੈ ਹੀ ਨਾ ਟਾਈਮ ਦਾ। ਹਾਂ, ਵੱਟਾਂ ਵੀ ਪਾਤੀਆਂ ਤੀਆਂ ਹੈ। ਚਲੋ ਲੱਗੀ ਹੈ ਲਸਣ ਨੂੰ।
ਚਲੋ ਕੋਈ ਨਹੀਂ,
ਲੱਗੇ ਹੈ ਬਾਪੇ ਮੇਰੇ ਆਉਂਦੀ ਨੂੰ ਤਾਂ ਦੋ ਕਿਆਰੇ ਵੀ ਕਰਤੇ।
ਪਰ ਪਾਏ ਦਾ ਕੋਈ ਫਾਇਦਾ ਵੀ ਹੈਗਾ, ਫਾਇਦਾ ਵੀ ਨਹੀਂ। ਜਿਹੜਾ ਥੱਲੇ ਰਹਿ ਗਿਆ ਉਹਦਾ ਵਿਚਾਰਾ ਇਹ ਜਾ ਹੋ ਗਿਆ,
ਇਹ ਸੁੱਕੇ ਸੁੱਕੇ ਜੇ
ਉਹ ਤਾਂ ਜਾਣਾ ਇਹਨੇ ਵੀ। ਜਿਹੜਾ ਬਾਹਰ ਤਾਂ ਉਹ ਠੀਕ ਆ।
ਉਹ ਜਿਹੜੇ ਉੱਪਰ ਨਿਕਲੇ ਆਏ ਉਹ ਤਾਂ ਐਨ ਮਲ ਪਿਆ ਛਾਲਾ।
ਜਿਹੜਾ ਥੱਲੇ ਆ ਗਿਆ ਉਹਦਾ ਔਖਾ ਏ।
ਹਾਂ, ਉਹ ਔਖਾ ਏ।
ਆ ਚੱਕਰ ਆ।
ਉਹ ਕੱਖ ਦਾ ਹੁੰਦਾ ਨਹੀਂ, ਉਹ ਕੱਖ ਤਾਂ ਹੈ ਨੀ, ਹੋਣਾ ਨਹੀਂ ਤਾਂ ਇਹਦੇ ਨਾਲ।
ਹੈਂ,
ਪਰ
ਕੱਖ ਤਾਂ ਹੁੰਦਾ ਨਹੀਂ।
ਪਰ ਛੇਤੀ ਚੱਕਣੀ ਦੀ ਆਪਾਂ ਥੋੜੇ ਲੇਟ ਹੋ ਗਏ ਨਾ।
ਹਾਂ, 4-5 ਦਿਨ ਪਹਿਲਾਂ ਚੱਕਣੀ ਚਾਹੀਦੀ।
ਉਹਦੇ ਕਰਕੇ ਥੋੜਾ ਜਿਹਾ ਫਰਕ ਪੈ ਗਿਆ।
ਇਹਨੂੰ ਲਿਖਾਤਾ ਆਪਾਂ ਨੇ ਮਹੀਨਾ। ਉਹ ਦਿੱਲੀਆਂ ਨੇ ਪਾਈ ਹੋਣੀ ਐ ਤਾਂ
ਉਹ ਅੱਗੇ ਵੀ ਆਪਾਂ ਪਾਉਂਦੇ ਨਹੀਂ ਆਏ ਤਾਂ ਕਈ ਵਾਰੀ ਉਧਰ ਤੇ ਜਦ ਮੋਟਰ ਦੇ ਵਿੱਚ ਜਾਂ ਕਈ ਵਾਰੀ ਪਾਉਂਦੇ ਵੀ ਨਹੀਂ ਤੇ।
ਉਹ ਇੱਥੇ ਕੋਲ ਤੇ ਚੱਕ ਕੇ ਪਾਤੀ।
ਜਾਂ ਤਾਇਆ ਜੀ ਦੇ ਖੇਤ ਚੋਂ ਬਾਹੋ ਚੱਲੀ ਆਹੀ ਰਹਿ ਗਈ।
ਚੱਲ ਦੇਖਦੇ ਆ ਕਿਆ ਕਹਿੰਦੀ ਆ।
ਹਾਂ, ਉਹ ਤਾਂ ਜਾਣਾ ਇਹਨੇ,
ਹੋਇਆ ਹੋਣਾ ਖਾਣ ਵਾਸਤੇ ਤਾਂ ਹੋਊਗਾ ਇਹਨੂੰ ਵਧੀਆ।
ਘਰ ਜੋਗਾ ਤਾਂ ਹੋ ਜਾਊਗਾ
ਅੱਜ ਚੱਲਦਾ ਵੀ ਦੱਖਣ ਆ,
ਫਿਰ।
ਮੀਂਹ ਆਉਣ ਦੀ ਸੰਭਾਵਨਾ ਬਣੀ ਜਾਂਦੀ ਹੈ, ਮੌਸਮ ਗੜਬੜ ਹੈ। ਦਿੱਲੀ ਦੇ ਲੈ ਕੱਖ ਵੱਢਣ ਵੀ ਆ ਗਿਆ
ਚਾਚਾ ਦਿੱਲੀ ਦੀਆਂ ਰੀਸਾਂ ਨਹੀਂ ਹੋਣੀਆਂ। ਚਾਚਾ ਸਪਰੇਅ ਕਰਦਾ
ਤੇ ਸਪਰੇਅ ਦਾ ਤਾਂ ਕੋਈ ਚੱਕਰ ਨਹੀਂ।
ਨਾ, ਅਸਰ ਕਿੰਨੇ ਟਾਈਮ ਉਹ ਹੁੰਦਾ?
ਇੱਕ ਦਿਨ ਲੰਘ ਗਿਆ ਉਹਦਾ ਪਾਣੀ ਲਾਉਣਾ, ਜਿੰਨਾ ਛੇਤੀ ਮੀਂਹ ਪੈ ਜੂਗਾ ਉਨਾ ਵਧੀਆ ਰਿਜ਼ਲਟ ਉਹਦਾ।
ਅੱਛਾ, ਫਿਰ ਤਾਂ ਗੱਲ ਅਲੱਗ ਆ।
ਆਪਣਾ ਵੀ ਬਸੀਨ ਨੂੰ ਵਾਢਾ ਲਾ ਦਈਏ ਵਿਆਹ ਤੇ ਬਾਅਦ ਹੁਣ।
ਮੈਂ ਕਹਿੰਦਾ ਹਫਤਾ ਹੋਰ ਅਟਕੇ ਜੀ, ਹਫਤਾ ਤਾਂ ਲੰਘ ਜਾਣਾ ਵਿਆਹ ਤੋਂ ਹਲੇ,
ਹਾਂ ਹਾਂ,
ਫਿਰ ਵਧੀਆ ਵਧੀਆ ਹੋ ਜਾਊਗਾ।
ਉਹ ਤਾਂ ਹੈ ਉਹ।
ਚਲੋ ਲੱਗੋ, ਮੈਂ ਵੀ ਚੱਕਦਾ ਫਿਰ, ਬਣਾ ਲਓ ਭਰੀਆਂ ਜੀਆਂ। ਆਹ ਵੀ ਹੋ ਗਈ ਆਪਣੀ, ਕਿਆ ਇਹ ਜਵੀ ਉਹ ਆ, ਐਨ ਵਧੀਆ ਹੋ ਗਈ।
ਬਾਕੀ ਨੂੰ ਹੁਣ ਗੁੱਡਦੇ ਆ, ਬਾਅਦ ਚ ਦਿਖਾਉਂਦੇ ਆ ਕਿ ਗੁੱਡ ਗਏ ਆ ਨਾ।
ਬਰਸੀਨ ਇਹਨੂੰ ਕਿਆ ਏ, ਲਸਣ ਨੂੰ
ਲਸਣ ਬਣਾ ਦੇਣਾ ਇਹਨਾਂ
ਹੈਗੇ ਸਾਡੇ ਕੋਲ ਹਥਿਆਰ ਹੈ ਗੁੱਡਣੇ ਵਾਲੇ ਵੀ ਦੋ। ਗੱਲ ਹੀ ਨਹੀਂ ਬਣੀ ਬਾਪੂ ਗੁੱਡਣੇ ਵਾਲੀ ਹੈ ਨਾ।
ਗਿੱਲਾ ਆਟਾ ਕਰਕੇ ਨਾ ਗਿੱਲਾ ਕਰੂੰਗਾ ਕਹਿੰਦਾ ਧਾਨ ਵਿਕਣਾ ਜੰਮੇ ਵਿੱਚ ਲੈ।
ਥੋੜੇ ਬਹੁਤੇ ਤਾਂ ਉਹ ਰਹੇ ਕਿੰਨੇ ਆ ਉਹ।
ਚੱਲ ਸੁੱਕ ਲੈਣ ਦੇ, ਕੋਈ ਨਹੀਂ। ਇੱਥੇ ਹੀ ਆ ਮੋਟਰ ਪਰ ਇਹ।
ਕੱਲ੍ਹ ਨੂੰ ਗੁੱਡ ਲਾਂਗੇ, ਪਰਸੋਂ ਨੂੰ।
ਕੱਲ ਨੂੰ ਨਹੀਂ, ਪਰਸੋਂ ਚੌਥੇ ਨੂੰ ਕੁੱਟੂਗਾ। ਹਲੇ ਹਵਾ ਲੱਗਣ ਦੇ 2 ਦਿਨ ਇਹਨੂੰ, ਨਾਲੇ ਇਹ ਖੜੇ ਹੋ ਜੂਗੇ,
ਠੀਕ ਹੈ। ਹਲੇ ਥੋੜੇ ਜਿਹੇ ਟੇਢੇ ਟੂਡੇ ਹੋ ਗਏ ਨਾ ਪਰਾਲੀ ਨਾਲ।
ਟੇਢੇ ਹੋ ਗਏ ਪਰਾਲੀ ਚੱਕਣ ਕਰਕੇ, ਨਹੀਂ ਤਾਂ ਗੁੱਟ ਦੇਣੇ ਤੇ ਨਾ।
ਨਹੀਂ ਤਾਂ ਗੁੱਡ ਹੋ ਜਾਣੇ ਤੇ ਆ ਥੋੜੇ ਜਿਹੇ ਐਂ ਦਬ ਜਿਹੇ ਜਾ ਰਹੇ ਇਹਦੇ ਨਾਲ ਗੁੱਡਣ ਨਾਲ।
ਚੱਲ ਕੋਈ ਨਹੀਂ,
ਚਲੋ ਕੋਈ ਨਹੀਂ, ਕਿਸੇ ਹੋਰ ਤੇ।
ਪਰਸੋਂ ਚੌਥੇ ਨੂੰ ਸਹੀ।
ਹਾਂ, ਗੁੱਡਣੇ ਤਾਂ ਹੈ ਹੀ।
ਇੰਨੇ ਹੁਣ ਦੂਏ ਪਰ ਮੈਂ ਇੰਨੇ ਹੋਰ ਸਹੀ, ਚੱਲ ਜਿੱਥੇ ਇੰਨੇ ਦਿਨ ਲੰਘ ਗਏ।
ਹਾਂਜੀ,
ਇੱਕ ਦੋ ਦਿਨ ਤੱਕ ਗੁੱਡ ਦਾਂਗੇ, ਨਾਲੇ ਖੜੇ ਹੋਏ ਵੇ ਨਾ ਫਿਰ ਵਿੱਚ
ਫਿਰ ਵੀ ਜਾਊਗੀ ਵਧੀਆ ਐਨ। ਹੁਣ ਗੈਲ ਉਹ ਪੱਟ ਨਾ ਹੋ ਜਵੇ।
ਹਾਂ।
ਜਾਂ ਫੇਰਦੇ ਆ। ਪੱਟ ਹੋਣ ਦਾ ਖਤਰਾ ਏ।
ਪੱਟ ਨਹੀਂ, ਦੱਬ ਹੋ ਰਹੇ ਆ ਥੱਲੇ।
ਦੱਬ ਵੀ ਹੁੰਦੇ ਆ ਮਿੱਟੀ ਨਾਲ ਐ ਜਾਂ ਫੇਰਦੇ ਆ ਨਾ।
ਮਿੱਟੀ ਗਿੱਲੀ ਆ ਨਾ।
ਮਿੱਟੀ ਗਿੱਲੀ ਆ, ਉਹਦੇ ਉੱਤੇ ਗਿਰ ਜਾਂਦੀ, ਉਹ ਦੱਬ ਹੋ ਜਾਂਦਾ ਏ।
ਮਾੜੀ ਜਿਹੀ ਸੁੱਕ ਜੂਗੀ, ਵਧੀਆ ਬਣ ਜੂ, ਨਾਲੇ ਖੜੇ ਹੋਵੇ ਤੇ ਗੱਲ ਹੋਰ ਆ।
ਫਿਰ ਤਾਂ ਫਾਇਦਾ ਏ।
ਮਿੱਟੀ ਲੱਗ ਜੂਗੀ।
ਫਿਰ ਨਾਲ ਐਨ ਮਿੱਟੀ ਲੱਗੀ ਜਾਣੀ।
ਚਲੀਏ ਫਿਰ ਘਰ ਨੂੰ।
ਚਲੋ ਫਿਰ ਹੁਣ ਕੀ ਕਰਨਾ?
ਚੱਲ ਠੀਕ ਆ, ਦਲੀ ਵੱਢਦਾ ਕੱਖ, ਵੱਢ ਲਾ, ਵੱਢ ਲਾ।
ਆਓ ਬੈਠਾ। ਦਿਖਣਾ ਨਹੀਂ ਕੈਮਰੇ 'ਚ ਹੀ ਤਾਂ।
ਜੇ ਵੀ ਵੱਢਦਾ। ਚੱਲ।
ਚਲੀਏ, ਚਲੋ।
ਉਹ ਕਾ ਦੇਤੀ ਬਾਲਟੀ ਵਿੱਚ, ਦੇਖ ਲੈ।
ਦੇਤੀ ਦੀ ਬਾਲਟੀ।
ਬਾਲਟੀ। ਕਰਦਾ ਤਾਂ ਉਹੀ ਕੰਮ।
ਬਾਈ ਠੀਕ ਆ ਚਾਚੇ, ਪਿੱਛੇ ਕਰ ਲਾ ਹੁਣ।
ਚੱਲ ਚੱਲ।
ਮੂਹਰੇ ਵੀ ਦੇਖ ਕੇ ਚਾਚੇ। ਬਸ।
ਹੋ ਗਿਆ। ਪਾਣੀ ਦਾ ਨਹੀਂ।
ਦੇਖ ਕੇ, ਦੇਖ ਕੇ। ਪਰਾਂ ਨੂੰ, ਪਰਾਂ ਨੂੰ ਚਾਚੇ, ਹਾਂ ਬਸ। ਇਹ ਜੇ ਰੱਖ ਲਓ। ਆ ਪੈਪ ਤੇ ਦੇਖ ਕੇ ਚੱਕ ਕੇ ਚਾਚੇ।
ਚੱਲ ਪਿੱਛੇ ਲੱਗ।
ਚਾਚੇ ਤੇ ਪੱਟਤਾ, ਦੇਖ ਲੈ। ਚਾਚੇ ਨੇ ਪੱਟਤਾ।
ਅੱਜ ਵਾਲੇ ਵਲੌਗ ਚੋਂ ਮੇਰੇ ਪੈਸੇ ਕੱਟ ਲਿਓ।
ਹਾਂ।
ਠੀਕ ਠਾਕ ਹੈ।
ਠੀਕ ਆ।
ਐਨ ਚੜ੍ਹਦੀ ਕਲਾ।
ਕਣਕ ਤਾਂ ਵਧੀਆ ਜੰਮੀ ਵੀ ਆ ਉਹਦਾ ਸੁਪਰ ਸੀਡਰ ਵਾਲੀ।
ਇਹ ਅੱਜ 20-22 ਦਿਨ ਦੀ, 23 ਦਿਨ ਦੀ ਹੋ ਗਈ, 22 ਨਾ, 20-21 ਦਿਨ ਦੀ ਹੋ ਗਈ।
ਹਾਂ, ਹਾਂ।
ਹੁਣ ਮੈਂ ਕਿਹਾ ਚੱਲ ਵਿਆਹ ਤੇ ਆ ਕੇ ਪਾਣੀ ਲਾ ਦੂੰਗਾ ਨੀ।
ਉਹ ਤਾਂ ਹੈ ਉਹ।
ਇਹ ਰੱਬ ਨੂੰ ਕਹਿਣਾ ਮਾੜਾ ਜਿਹਾ ਮੀਂਹ ਪਾ ਦੇ।
ਆ ਤੇਰੇ।
ਐ ਚੋਰੀ ਕਣਕਾਂ ਬੀਜਣੇ ਤੈਨੂੰ ਮੀਂਹ ਦੀ ਪਈ ਹੋਈ ਆ। ਦੇਖ ਲਾ, ਮੇਰੀ ਕਣਕ ਪਈ ਆ ਬੀਜਣ ਨੂੰ। ਅੱਛਾ। ਰੌਣੀ ਕਰੀ ਪਈ ਆ।
ਗੱਲਾਂ ਸੁਣ ਲੈ ਇਹਦੀਆਂ।
ਹਾਂ।
ਅਸਲ ਵਿੱਚ ਟੈਂਕੀ ਜੀ ਨਾਲ ਪਾਣੀ ਛਿੜਕ ਦੇਵੇ ਯਾਰ।
ਲੈ।
ਹਾਂ।
ਖੇਲਾਂ ਕਰੀ ਆ।
ਹਾਂ, ਹੋਰ ਕੀ ਆ? ਜਿੱਥੇ ਜ਼ਿਆਦਾ ਸੋਕਾ।
ਉਧਰ ਮੈਂ ਤੇਰੇ ਦੇਖਿਆ ਅੱਜ, ਹੁਣ ਅਸੀਂ ਮੋਟਰ ਤੇ ਆਏ ਤੇ।
ਹਾਂ।
ਤੈਂ ਪਾਣੀ ਕਦ ਲਾਇਆ? ਪਰਸੋਂ ਹੀ ਲਾਇਆ?
ਹਾਂ।
ਕਣਕ ਤੁਰ ਪਈ ਜਿਹੜੀ ਵਿੱਚ ਪਈ ਉਦਣ ਪੱਟੀ ਦੀ।
ਨਿਕਲ ਆਉਣੀ ਆ। ਨਿਕਲ ਆਉਣੀ ਆ ਕਣਕ।
ਜਿਹੜੀ ਆਪਾਂ ਉਦਣ ਪੱਟੀ ਦੀ ਨਾ, ਉਹ ਤੁਰ ਪਈ ਹੁਣ। ਉਹਨੇ ਆਏ ਵੀ ਦੋ ਦਿਨ ਵੱਧ ਲੈ ਲੂ, ਪਰਸੋਂ ਚੌਥੇ ਤੱਕ ਨਿਕਲ ਆਊ।
ਹਾਂ, ਦੇਖਣ ਲੱਗ ਜਾਣੀ ਆ।
ਇਹਦੇ ਵਿੱਚ ਵੀ ਤੇਰੀ ਜਿਹੜਾ ਕੋਈ ਦਾਣਾ ਕਿਤੇ ਰਹਿ ਗਿਆ, ਪਾਣੀ ਲੱਗੇ ਤੇ ਨਿਕਲਿਆ ਹੁਣ।
ਇਹਨੂੰ ਵੀ ਨਿਕਲਿਆ ਹੋਣਾ। ਪਾਣੀ ਹੁਣ ਮੀਂਹ ਦੇਖ ਕੇ ਲਾ, ਦੇਖ ਕੇ।
ਮੀਂਹ ਦਾ ਵੀ ਕਿਆ ਪਤਾ, ਵਿਆਹ ਬਹੁਤ ਆ ਕਹਿੰਦਾ।
ਨਹੀਂ, ਇਹਨੂੰ ਤਾਂ ਹਾਲੇ ਰੁਕ ਜਾ ਹੋਰ,
ਵਿਆਹ ਬਹੁਤ ਆ, ਮੀਂਹ ਦਾ ਕੁਛ ਨਹੀਂ ਪਤਾ ਮੈਂ ਕਿਹਾ।
ਇਹ ਨਹੀਂ ਅੱਧਾ ਦਿਨ ਹੋਰ ਰੁਕ ਜਾ।
ਨਾ ਇਹਨੂੰ ਅੱਜ ਨਹੀਂ ਛੇਤੀ ਥੋੜੋ ਨਾ, ਵਿਆਹ ਤੇ ਬਾਅਦ ਹਫ਼ਤੇ ਤੱਕ ਲਾਉਣਾ।
ਨਾ ਪਤਾ ਕੋਈ ਨਹੀਂ ਤੇਰਾ, ਤੂੰ ਕਈ ਵਾਰੀ ਮਿੰਟ ਚ ਲਾ ਦਿੰਦਾ।
ਉਹ ਖਾਲ ਤਾਂ ਸਵਾਦ ਦੀ ਆ, ਦੇਖ ਤਾਂ ਪਰਾਲੀ ਕੱਢਣੀ ਪੈਣੀ, ਉਹ ਲਾਈ ਆ ਕੱਢ ਕੇ, ਕਿਆ ਫਾਹਾ ਛੇੜਿਆ ਸਾਨੂੰ ਭਲਾ।
ਜਿਕਣਾ ਤਾਂ ਉਹ ਕਰਿਆ ਤਾ ਉਹਦੇ ਟਾਣੇ, ਸ਼ਾਮ ਨੂੰ ਕਰੀ ਸਪਰੇਅ, ਸਵੇਰੇ ਨੇ ਧਾਨ ਵਢਾਤੇ।
ਉਹ ਲਾਈ ਪਈ ਸੜਕ 'ਤੇ ਦੇਖ। ਤੇ ਲੋਕਾਂ ਨੂੰ ਤੇਲਾ ਥੋੜੋ ਖਿਲਾਉਣਾ ਹੈ, ਤੇਲਾ ਉਹ ਮਤਲਬ ਜਿਉਂਦਾ।
ਹਾਂ।
ਸ਼ਾਮ ਨੂੰ ਸਪਰੇਅ ਕਰੀ, ਇਹਦਾ ਪਤਾ ਕੋਈ ਨਹੀਂ। ਉਦੋਂ ਮੈਂ ਇਹਨੂੰ ਫੋਨ ਕਰਿਆ, ਇਹ ਮੈਂ ਕਿਆ ਕਰਦਾ ਤਾਂ ਮੈਂ ਖੱਤੀ 'ਚ ਗੰਨਾ ਬੀਜਦਾ ਤਾ।
ਹੂੰ
ਮੈਂ ਕਿਹਾ ਅੱਜ ਪਾਣੀ ਨਾ ਲਾਈ, ਕੱਲ੍ਹ ਨੂੰ ਲਾਈ, ਵੀ ਆਪਾਂ ਇਕੱਠੇ ਹੀ ਛੱਡੂਗੇ।
ਮੂਡ ਦੀ ਗੱਲ ਆ ਯਾਰ,
ਹੂੰ
ਇਹ ਲਾ ਕੇ ਹਟਿਆ ਪਾਣੀ, ਤੂੰ ਸਾਫ ਲਾ ਲਾ।
ਮੂਡ ਦੀ ਗੱਲ ਆ ਭਾਈ, ਠੀਕ ਹੈ ਕਿ ਜੇ ਮੂਡ ਬਣ ਗਿਆ
ਕਹਿੰਦਾ ਮੈਂ ਗੰਨਾ ਦੁਬਾਰਾ ਭਰ ਲੂੰਗਾ।
ਹੂੰ
ਠੀਕ ਆ ਕਿ ਨਹੀਂ?
ਕਹਿੰਦਾ ਪਰ ਪਾਣੀ ਲਾਉਣਾ ਮੈਂ ਅੱਜ, ਕਹਿੰਦਾ ਮੇਰਾ ਗੰਨਾ ਸੁੱਕਦਾ।
ਇਹਦਾ ਗੰਨਾ ਵੀ ਭਰਤਾ ਵੀ ਛੱਡ ਲਾ ਭਾਈ, ਮੈਂ ਗੰਨੇ ਨੂੰ ਛੱਡ ਲੈਣਾ।
ਜਿੱਦਣ ਇਹਨੂੰ ਛੱਡਿਆ,
ਨਾ ਨਾ, ਉਹ ਉੱਥੇ ਛੱਡਿਆ ਤਾ ਇਹਨੇ, ਉੱਧਰ ਖੱਤੀ ਗੰਨਾ ਬੀਜਿਆ ਤਾ।
ਨਾ ਉਹ ਤੇ
ਆਹੋ, ਉਹਦੇ ਦੂਏ ਦਿਨ ਮੈਂ ਕਹਿੰਦਾ ਉਰੇ ਛੱਡਿਆ।
ਇੱਥੇ ਵੀ ਉੱਥੇ ਢਿੱਲਾ ਕਰਦਾ, ਉਹ ਵੀ ਗੰਨਾ ਭਰਿਆ ਪਿਆ।
ਜਿੱਦਣ ਮੈਂ ਹਾਕਾ ਮਾਰਦਾ ਰਿਹਾ ਮੈਨੂੰ।
ਜਦ ਮੈਂ ਆ ਕੇ ਦੇਖਿਆ ਦੂਜੀ ਵਾਰੀ, ਆਹ ਉਦਣ ਆ ਗੰਨਾ ਭਰ ਗਿਆ।
ਹੂੰ ਯਾਰ ਮੇਰੇ ਤਾਂ ਗੰਨੇ ਨੂੰ ਬਿਮਾਰੀ ਬਹੁਤ ਪਈ ਸਾਲੀ ਯਾਰ।
ਸਾਰਿਆਂ ਦੇ ਯਾਰ ਉਹਦੇ ਨਾਲ,
ਸਾਰਿਆਂ ਦੇ ਬਾਈ ਇਹ ਰੈੱਡ ਰੋਡ ਨਾ, ਸੌਰੀ ਟੌਪ ਬੋਰਰ ਆ।
88 ਨੂੰ ਮੈਂ ਤਾਂ ਇੰਨੀ ਘਰੇ ਦੇਖਿਆ,
ਸਾਰਿਆਂ ਨੂੰ ਇਹ ਬਿਮਾਰੀ ਗੰਨੇ ਨੂੰ।
ਪਰ ਇਹ ਸਰੋਂ ਕਰਕੇ ਲੇਟ ਹੋ ਗਿਆ ਤਾਂ।
ਨਾ ਨਾ ਸਰੋਂ ਨਹੀਂ, ਸਾਰੇ ਗੰਨੇ ਨੂੰ ਆ A to Z।
18 ਨੂੰ ਘੱਟ ਹੈ ਜਾਂ।
18 ਨੂੰ ਵੀ ਹੈਗੀ, ਜਿੱਥੇ ਹੈਗੀ ਜ਼ਿਆਦਾ ਏ।
ਹਾਂ, 85 ਯਾਰ, 18 ਨੂੰ 95,
ਸਿਰਫ ਐਤਕੀ ਇੱਕ 95 ਬਚਿਆ ਵਾ ਤਾਂ ਇੱਕ, ਜਾਂ 85 ਵੀ ਬਚਿਆ ਵਾ ਤਾਂ।
ਹੂੰ
85 18 ਵੀ ਹੈ ਬਚਿਆ ਹੋਇਆ।
18 ਵੀ ਬਚਿਆ ਵਾ, ਉਹਨਾਂ ਨਹੀਂ ਹੈਗਾ ਪਰ ਥੋੜਾ ਏ।
ਹਾਂ, ਤਿੰਨ ਬਚੇ ਹੋਏ ਆ।
18 ਨੂੰ ਵੀ ਪੈ ਗਈ, 38 ਨੂੰ ਤਾਂ ਹੈ ਉਹ ਬਹੁਤ ਆ।
ਹਾਂ।
ਉਹ ਤੋਂ ਬਾਅਦ 88 ਨੂੰ ਵੀ ਪੈ ਗਈ ਐਤਕੀ।
ਪਹਿਲਾਂ ਧਾਨ ਵਾਲਿਆਂ ਨੇ ਫਸਾ ਲਿਆ, ਹੁਣ ਗੰਨੇ ਨੇ ਰਹਿੰਦੇ ਖੁੰਦੇ ਰਗੜ ਦੇਣੇ।
ਕੱਲ੍ਹ ਇਹ ਆਪਾਂ ਨੂੰ ਤਾਂ ਨਹੀਂ ਲੈ ਕੇ ਗਿਆ ਤਵੀਆਂ ਨਹੀਂ ਨੂੰ ਆਂਦਾ ਹੀ ਪਾਰਟੀ ਕਰਨੀ ਪੈ ਜਾਣੀ ਉੱਥੇ ਹੀ।
ਪਾਰਟੀ ਤੇ ਇੱਥੇ ਚਾਹੀਦੀ ਆ ਨੀ ਬਈ।
ਯਾਰ ਚੋਰੀ ਨੱਠ ਗਏ, ਦੇਖ ਲਾ।
ਨਹੀਂ ਨਹੀਂ ਨਹੀਂ, ਚੋਰੀ ਨਹੀਂ।
ਹੈਂ?
ਉਹ ਮੈਨੂੰ ਆਏ ਆ ਵੀ ਮੇਰੀ ਗੱਲ ਸੁਣ ਲਾ, ਮੈਨੂੰ ਆਏ ਵੀ ਦਿਖਾਵੀਂ ਸਾਲਾ ਸੌਦਾ ਹੋਣਾ,
ਤੁਸੀਂ ਦੱਸਦਾ ਜਾਓ, ਅਸੀਂ ਕਿਹਾ ਭਾਨੀ ਮਾਰਨ ਲੱਗੇ ਤੇ ਵੀ ਸਾਲਾ।
ਉਹ ਅਸੀਂ ਸੌਦਾ ਕਰਾਉਣਾ ਹੀ ਤਾਂ,
ਹਾਂ, ਲੈ ਫੇਰ ਕੀ ਉੱਥੇ ਤੁਹਾਡਾ ਲੈ ਜਾਣਾ ਤਾਂ।
ਸੌਦਾ ਹੋਣਾ ਖਾਉਣੀ ਨਹੀਂ ਉੱਥੇ।
ਅਸੀਂ ਕਿਹਾ ਪਾਣੀ ਗਿਆ, ਉਹ ਕੁਲਦੀਪ ਕਹਿੰਦਾ ਦੇਖਿਆ ਕਿਆ ਕੋਈ ਸੱਪ ਕੱਢੂ।
ਨਹੀਂ ਨਹੀਂ, ਕਿਆ
ਮੈਂ ਕਿਹਾ ਸਾਲਾ ਗੱਲ ਹੋ ਗਈ ਇਹ ਜੀ, ਦੱਸਦਾ ਜਾਓ ਤੁਸੀਂ।
ਜਦੇ ਉਹ ਭੱਜ ਗਿਆ ਮੋਟਰਸਾਈਕਲ ਚੱਕ ਕੇ।
ਹਾਂ।
ਉਹਨੂੰ ਲੈ ਮੈਂ ਕਿਹਾ ਆਈ, ਕਹਿੰਦਾ ਕਿੱਥੇ? ਮੈਂ ਮਨਸੂਬੇ ਜਾਣਾ ਹੈ। ਕਹਿੰਦਾ ਕਿਆ ਕੰਮ ਆ?
ਉਹਨੇ ਨਹੀਂ ਸਾਨੂੰ ਦੱਸਿਆ ਹੈਗਾ ਵੀ ਮਨਸੂਬੇ ਚੱਲੇ ਆ।
ਕਹਿੰਦਾ ਕਿਆ ਕੰਮ ਆ? ਮੈਂ ਤੂੰ ਆ ਜਾ।
ਮੈਂ ਪੰਮੇ ਨੂੰ ਕਿਹਾ, ਮੈਂ ਕਿਹਾ ਜੀ ਇਹ ਗੱਲ ਹੋ ਗਈ। ਮੈਂ ਇਹਨੂੰ ਸਵੇਰੋਂ ਵੀ ਲਾਂਭਾ ਮੈਂ ਦੇਖ ਲੱਗਣਾ ਚੋਰੀ ਚੋਰੀ ਨਾ ਸਵੇਰੋਂ ਗਿਆ ਓਏ।
ਹਾਂ,
ਹਾਂ,
ਉਹ ਮੈਨੂੰ ਆਏ ਦਾ, ਮੈਂ ਕਿਹਾ ਚੱਲ ਦੇਖਦਾ
ਜਾ ਜਾ ਕੇ ਸੌਦਾ ਕਰ ਲਿਆ। ਫਿਰ ਮੈਨੂੰ ਕਹਿੰਦਾ ਐਂ ਕਰ, ਮੈਂ ਕਿਹਾ ਹਾਂ ਆ ਜਾ। ਮਨਸੂਬੇ ਨੂੰ ਛੇਤੀ ਦੇ ਕੇ ਟਰੈਕਟਰ ਲੈ ਕੇ। ਮੈਂ ਇਹੋ ਜਿਹਾ ਕਰ ਲਿਆ, ਤਵੀਆਂ ਨਾਲ ਸੌਦਾ ਕਰ ਲਿਆ।
ਟਰੈਕਟਰ ਲਿਆ ਮੈਂ।
ਮੈਂ ਪਹਿਲਾਂ ਕਦੇ ਨਹੀਂ ਲੈ ਕੇ ਗਿਆ ਸਾਨੂੰ ਤੂੰ, ਜਦ ਕਿ ਅਸੀਂ ਭਾਨੀ ਮਾਰਨੀ ਤੀ, ਸਮਾਂ ਸੌਦਾ ਕਰਾਉਣਾ ਹੀ ਤਾਂ ਜੜਿਆ ਵਾ ਹੁੰਦਾ।
ਹੂੰ
ਮੈਂ ਚੱਲ ਭਾਈ ਕੋਈ ਨਹੀਂ
ਗੱਲ ਤਾਂ ਹੋਈ ਤੇ
ਉਹ ਉਹਦੇ ਵਿੱਚ ਭਾਰ ਵਿੱਚ ਤਾਂ ਪਹਿਲਾਂ, ਫਿਰ ਮੈਂ ਕਿਹਾ ਚੱਲ ਹੁਣ ਆ ਗਿਆ।
ਯਾਰ, ਜਿਹਨੇ ਵੇਚਣੀ ਜੀ ਭਾਰ ਚ ਤਾਂ ਹੁੰਦਾ ਹੀ ਆ। ਹੁਣ ਅਗਲੇ ਨੂੰ ਐਂ ਤਾਂ ਹੈ ਵੀ ਮੈਂ ਜੇ ਘਟ ਗਿਆ, ਅਗਲੇ ਨੂੰ ਹੋਰ ਘਟੀ ਜਾਣਾ,
ਆਹੋ, ਇਹ ਤਾਂ ਹੈ। ਹਾਂ, ਹੋਰ ਘਟੀ ਜਾਣਾ।
ਰਾਏ ਤਾਂ ਅਗਲੇ ਦੇ ਤਪੇ ਤੋਂ ਵੀ ਪਵਾਏ ਹੋਏ
ਆਹ ਚੀਜ਼ ਹੋ ਜਾਂਦੀ ਆ।
ਤਵੇ ਤੁਵੇ ਵਧੀਆ ਜਾਣੀ, ਮੈਂ ਤਾਂ ਫਿਰ ਪੈਸੇ ਲਾਤੇ, ਮੈਂ ਕਿਹਾ ਚੱਲ ਹੁਣ ਆਹ ਅੱਠ ਅੱਠ ਤਵੀਆਂ ਤੇ ਜਦੇ ਉਹ ਸਾਲੇ ਬੈਰਿੰਗ ਜਿਹੇ ਟੁੱਟੀ ਜਾਂਦੇ ਆ।
ਆ।
ਸਾਈਜ਼ ਕਰਵਾ ਲਿਆ ਪਹਿਲਾਂ, ਉਹ ਫੇਰ ਨਹੀਂ ਤੈਂ ਕਰੋ।
ਕਾਹਨੂੰ ਟੁੱਟਦੇ ਆ ਯਾਰ, ਮੈਂ ਧਿਆਨ ਤੇ ਅਗਲਾ ਫਟਾ ਨਾ।
ਉਹ ਨਹੀਂ ਵੀ ਤਾਂ ਜ਼ਿਆਦਾ ਡਾਊਨ ਤੇ ਆ ਨਾ,
ਮੈਂ ਉੱਥੇ ਰੋਪੜ ਕਰਵਾਇਆ ਤਾਂ ਮੇਰੇ ਸਾਲੇ ਉਹ ਪੁੱਠੀਆਂ ਮੋੜ ਦਿੰਦੇ ਆ। ਉਹ ਸਾਡਾ ਪੁੱਠੀਆਂ ਮੋੜ ਦਿੰਦਾ, ਜਦ ਪੁੱਠੀ ਤਵੀ ਮੁੜ ਗਈ, ਉਹਨੇ ਬੈਰਿੰਗ ਤੋੜਨਾ ਹੀ ਤੋੜਨਾ ਹੈ।
ਮੇਰੇ ਕਿਹੜੇ ਤੋੜੇ ਪਏ ਆ, ਸਾਰੇ ਤੋੜਤੇ ਮੇਰੇ ਬੰਡ ਉਹ ਤੱਕ ਜਾਂਦੇ ਆ।
ਆ ਥੱਲੇ ਤੇ ਢਿੱਲ ਪੈ ਜਾਣੀ ਆ ਵਿੱਚ ਤੇ, ਸਮਝ ਗਿਆ?
ਬੈਰਿੰਗ ਨਹੀਂ ਟੁੱਟੂਗਾ, ਉਹ ਢਿੱਲ ਪੈ ਜਾਂਦੀ ਆ, ਕੁਛ ਤਾਂ ਹੋ ਹੀ ਜਾਣਾ ਉਹਨੂੰ।
ਐ ਆ ਹੁਣ ਉਹਦੇ ਕਰਕੇ ਮੈਂ ਸਾਲੀਆਂ ਨੂੰ ਬਾਅਦ ਵੀ ਵੇਚੀ ਜਾਈ, ਮੈਨੂੰ ਤਾਂ ਤਵੀਆਂ ਲਿਆਉਣ ਦੇ 18,000 ਦੀਆਂ।
ਉਦੋਂ ਵਿਕਦੀਆਂ ਤੇ 16 16 ਦੀਆਂ 18,000 ਦੀਆਂ ਵਿਕਦੀਆਂ ਤੀਆਂ।
ਮੈਨੂੰ 23,000 ਰੁਪਏ ਦੇ ਹਟੇ।
ਇਹ ਉਦਣ ਇਹ ਕੁਆੜੀ ਉਦਣ ਨਾਲੇ ਤਾਂ ਉਹ ਵੀ ਤੈਨੂੰ
ਹਾਂ, 23,000, 23,000 ਇਹਨੂੰ 23 ਦਿੰਦੇ ਤੇ।
ਇਹ ਤੇਰੀਆਂ ਤਾਂ ਫੇਰ ਵੀ ਠੀਕ ਆ ਹਲੇ, ਇਹਦੀਆਂ ਜ਼ਿਆਦਾ ਖਰਾਬ ਆ,
ਇਹ ਤਾਂ ਪੂਰੇ ਚੱਲਦੇ ਨਾ।
ਤੇਰੀਆਂ ਊਂ ਠੀਕ ਆ, ਸਾਇਜ਼ ਸੂਜ ਠੀਕ ਆ ਨਾ।
ਜਿਹਨੇ ਤੇਈ ਆਪਣੇ ਮੂੰਹ ਨਾਲ ਗਏ ਤੇ ਮੈਂ ਤਾਂ ਮੰਨਿਆ ਨਹੀਂ ਮੈਨੂੰ।
ਸਾਡੇ ਤਾਂ ਸਾਲੇ ਬੈਰਿੰਗ ਦੇ ਮੁਰਲੀਆਂ ਦੋਏ ਟੁੱਟੇ ਹੋਏ ਆਲੇ ਦੁਆਲੇ ਤੇ।
ਇਹਦੀਆਂ ਜ਼ਿਆਦਾ ਖਰਾਬ ਆ।
ਮੈਂ ਤਾਂ ਕਹਾਂ ਵੇਚ ਪਰ ਊਂ ਤਾਂ ਖੇਤ ਵੀ ਤਾਂ ਸਾਲੀਆਂ ਵਧੀਆ ਬੜਾਂਗਾ ਬਹੁਤ ਕਰਦੀਆਂ, ਦਸ਼ਮੇਸ਼ ਵਾਲਿਆਂ ਦੀਆਂ ਬੜਾਂਗਾ ਬਹੁਤ ਕਰਦੀਆਂ, ਐਨ ਬਣਾ ਦਿੰਦੇ ਥੈਲਾ ਰੱਖ ਕੇ ਜਿਹੋ ਜਿਹਾ ਮਰਜ਼ੀ ਪਰਾਲੀ ਚੱਕ।
ਉਹ ਵੱਢਣਾ ਤਾਂ ਹੈਗਾ ਹੀ ਆ, ਘਸੀਆਂ ਤਾਂ ਪਈਆਂ ਉਹ, ਤਿੱਖੇ ਬਹੁਤ ਤਵੇ ਆ।
ਹਾਂ, ਐ ਨੀ ਕੋਈ ਤਵਾ ਕੋਈ ਵੀ ਨਹੀਂ ਮੁੜਿਆ ਹੋਇਆ ਦੇਖ ਲੈ, ਕੋਈ ਵੀ ਇੰਨੇ ਉਹ ਆ।
ਸਕੂਟਰ ਦੇ ਟਾਇਰ ਜਿੰਨੇ ਕੁ ਤਾਂ ਤਵੇ ਹੋਏ ਵੇ ਉਹਦੇ ਘਸ ਘਸ ਕੇ।
ਹਾਂ, ਜੇ ਪਾਉਣੇ ਦੇਖ ਲਈ ਕੱਢ ਕੇ ਵਿੱਚ ਤੇ ਐ ਛੋਟੇ ਆ, ਪਰ ਦੂਏ ਪਾ ਦੀ ਆਪਣੇ।
ਲੈ
ਨਵੇਂ ਪਵਾ ਦੇਣੇ
ਨਵੇਂ ਵੀ 18,000 ਦੇ ਆ ਜੀ, ਨਾ ਸੌਰੀ 16,000 ਦੇ ਆ ਜੀ, 16 ਹੈ, 1000 ਕੁ ਰੁਪਏ ਦਾ ਤਵਾ ਏ।
16 ਇਹ
1000 1100 ਦਾ ਤਵਾ ਹੈ,
ਤੇ ਬਣ ਵੀ ਜਾਣਾ ਵੀ 20 ਸਾਲ ਸਿਆਣ ਬਣ।
ਪਰ ਐ ਵੀ ਚੀਜ਼ ਵੀ ਨਵੀਂ ਬਣ ਜਾਣੀ ਆ।
ਹਾਂ,
ਜਦ ਮੈਂ ਲਿਆ ਕਿੰਨੇ ਦੀ ਤੇ
23 ਦੀਆਂ ਲਿਆਏ ਤਾਂ 22 23 ਦੀਆਂ,
ਨਾ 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 19 ਦੇ
ਨਹੀਂ ਨਹੀਂ 22 ਦੀਆਂ।
ਉਹ ਆਏ ਤਾਂ ਬਾਈ ਟਾਈਮ ਟਾਈਮ ਦੀ ਗੱਲ ਹੁੰਦੀ ਆ।
19 ਉਹ ਤਾਂ ਦਵਾਈਆਂ ਦੀ ਆਪਣੇ ਨਾਲ।
ਹਾਂ
ਅਸੀਂ 6 ਸਾਲ ਹੋਏ ਸਾਨੂੰ ਲੱਤੀਆਂ ਨੂੰ, ਜਦ ਅਸੀਂ 38,000 ਦੀਆਂ ਲੱਤੀਆਂ ਸੀਗੀਆਂ,
ਹਾਂ,
19 ਦੇ ਲੈ
ਹੁਣ 60-65,000 ਦੀਆਂ ਬਣਾਉਂਦੇ ਆ ਉਹੀ ਤਵੀਆਂ।
38 ਦੀਆਂ ਹੁਣ 40 45 ਦੀਆਂ ਜਿੱਦਾਂ ਮਰਜ਼ੀ ਵੇਚ ਦੇ।
ਉਹ 65,000 ਦੀਆਂ ਬਣਾਉਂਦੇ ਆ ਹੁਣ ਇਹੀ ਤਵੀਆਂ, 60-65 ਦੀਆਂ।
ਨਾ ਉਹ ਬਣਾਉਂਦੇ ਆ, ਮੈਂ ਪੁੱਛਿਆ ਤਾਂ ਕਹਿੰਦੇ 58 60 62 ਤਿੰਨ ਚੀਜ਼ਾਂ ਕਹੀਆਂ ਉਹਨੇ।
ਉਹ ਫਿਰ ਮਤਲਬ ਉਹ ਉਹਦੇ ਵਿੱਚ ਵੀ ਇਹ ਇੰਚੀ 'ਚ ਫਰਕ ਪਾ ਦਿੰਦੇ ਆ, ਜਿਹੜਾ ਤੇਰਾ ਪੀਸ ਲਾਉਣੇ ਆ ਵੀ 4 ਇੰਚੀ, 5 ਇੰਚੀ, 3 ਇੰਚੀ।
ਹਾਂ, ਮੈਂ ਤਾਂ ਮੇਰੀ ਸਲਾਹ ਨਵੀਆਂ ਦੀ ਹੋਤੀ, ਫਿਰ ਮੇਰਾ ਮੂਡ ਬਣਿਆ ਹੋਇਆ ਤਾਂ ਮਹਾ ਤੂੰ ਜੇ ਦੇਖ ਗਿਆ ਤਾਂ ਲੈ ਲੈਣੀ ਆ।
ਨਵੀਆਂ ਨੂੰ ਚੱਲ ਆਏ ਆ ਵੀ ਫਿਰ 10 ਸਾਲ ਦੇਖਣ ਦੀ, 20 ਸਾਲ ਦੇਖਣ ਦੀ ਇੰਨੀ ਝੋਣੀ
ਚੱਲ ਨਵੀਆਂ ਵੀ ਆਏ ਜਾਣੀਆਂ ਇੱਕ ਵਾਰੀ, ਹੁਣ ਆਹ ਇੰਨੇ ਆ ਚੱਲਣ ਦੇ।
ਨਾ ਆ ਜਾਣੀਆਂ ਨਵੀਆਂ ਵੀ।
ਮੈਂ ਰੂਟਾਵੀਟਰ ਵੀ ਨਵਾਂ ਹੀ ਲਿਆਉਣਾ ਹੁਣ ਗਾਹਾਂ ਨੂੰ ਫਰਵਰੀ ਵਿੱਚ ਨਾ, ਉਹ ਜਿਹੜਾ ਸਬਸਿਡੀ ਵਾਲੇ ਉਹ ਕਹਿੰਦਾ ਫਰਵਰੀ ਆ ਜੀ ਤੇਰੀ ਉਹ ਕਰ ਦੂੰਗੇ, ਹੈਗੀ ਆ।
ਸਰ ਰੂਟਾਵੇਟਰ ਤਾਂ ਹੈ ਨਹੀਂ,
ਉਹ ਮੈਂ ਆਇਆ ਉਹਨਾਂ ਨੂੰ ਪੁੱਛ ਕੇ ਕੱਲ, ਇੱਕ ਉਹ ਸੁਪਰ ਸੀਡਰ ਦੀ ਅਲੱਗ ਆ, ਉਹ ਕਹਿੰਦਾ ਰੂਟਾਵੀਟਰ ਬਾਈ ਹੈਗੀ ਆ 60, ਜੇ 1,10,000 ਦਾ ਪਤਾ ਨਹੀਂ 60,000 ਰੁਪਇਆ ਦੇਣਾ ਕੁਛ।
ਰੂਟਾਵੇਟਰ ਬਣੀ ਹੈਗੀ, ਸੁਪਰ ਸੀਡਰ ਪਰ ਆ। ਉਹ ਤੈਨੂੰ ਇੰਜ ਛੱਡੀ ਜਾਂਦਾ ਗੱਪਾਂ ਉਹ।
ਛੱਡੀ ਗਿਆ ਉਹ ਪਏ ਉਹਨਾਂ ਕੋਲ।
ਫਿਰ ਉਹ ਦੇ 60,000 ਰੁਪਏ ਆਪਣੀ ਸਬਸਿਡੀ ਜਿੱਦਣ ਆ ਗਈ ਲੈ ਲਈਂਗੇ।
ਉਹ ਆਏ ਨਹੀਂ, ਉਹ ਕਹਿੰਦਾ ਫਰਵਰੀ ਵਿੱਚ ਭਰ ਹੋਣੀ ਆ।
ਉਹ ਤੈਨੂੰ ਇਕੱਲੇ ਨੂੰ ਦਊਂਗੇ ਭਗਵੰਤ ਮਾਨ, ਮੈਨੂੰ ਐ ਤਾਂ ਦੱਸ ਦੇ।
ਉਹ ਨਹੀਂ, ਤੂੰ ਗੱਲ ਨਹੀਂ ਮੰਨਦਾ ਹੈਗਾ, ਤੂੰ ਕਿਸੇ ਦੀ ਸੁਣ ਵੀ ਲੈ। ਉਹਨੇ ਕਿਹਾ ਹੈ ਮੈਨੂੰ, ਤਾਂ ਹੀ ਮੈਂ ਕਿਹਾ।
ਲੈ ਉਹਦੇ ਕਹਿਣ ਗੱਲ ਥੋੜੋ ਆ ਜਾਣੀ।
ਉਹ ਆਵੇ ਨਾ ਆਵੇ ਸਬਸਿਡੀ, ਉਹ ਭਰ ਹੋ ਜਾਊਗਾ ਕਾਗਜ਼ ਪੱਤਰ।
ਫੇਰ ਫਾਰਮ ਤਾਂ ਜਿਹਦੇ ਮਰਜ਼ੀ ਭਰੀ ਆ, ਸਬਸਿਡੀ ਅਖਬਾਰ 'ਚ ਨਿਕਲਦੀ ਤੇਰੇ ਸਾਹਮਣੇ ਵੀ ਇਹ ਚੀਜ਼ਾਂ ਦੀ ਮਿਲਣੀ ਆ, ਆਉਂਦੀ ਕਿ ਨਹੀਂ ਐਡ ਵੀ ਇਹ ਚੀਜ਼ਾਂ ਸਬਸਿਡੀ ਆ।
ਮੈਂ ਉਹਨੂੰ ਕਹਿ ਰਿਹਾ, ਮੈਂ ਸੁਪਰ ਸੀਡਰ ਲਿਆ ਤਾ, ਕਹਿੰਦਾ ਉਹਦੇ ਪਰ ਨਹੀਂ, ਕਹਿੰਦਾ ਹੁਣ ਆਉਣੀ ਜਿਹੜੀ ਚੀਜ਼ ਲੈ ਲਈ।
ਆ ਸੁਪਰ ਸੀਡਰ ਆਹੋ, ਪਰ ਉਹ ਸੁਪਰ ਸੀਡਰ ਪਰ ਹੈਗੀ ਤੀ।
ਕਹਿੰਦਾ ਇਹ ਤੈਨੂੰ ਰੂਟਾਵੀਟਰ ਕਹਿੰਦਾ ਭਰ ਦੂੰਗਾ, ਫਰਵਰੀ ਵਿੱਚ ਆ ਜੀ, ਮਾਰਚ ਵਿੱਚ।
ਚੱਲ ਕੋਈ ਨਹੀਂ ਭਰਾ ਲਈ, ਦੇਖ ਲਈ,
ਟਰੈਕਟਰ ਦੀ ਕਾਪੀ ਚਾਹੀਦੀ, ਮੈਂ ਉਹ ਤਾਂ ਹੈਗੀ ਸਾਰਾ ਕੁਛ, ਆਧਾਰ ਕਾਰਡ, ਪੈਨ ਕਾਰਡ।
ਚੱਲ ਜੇ ਮਿਲ ਗਈ ਹੋਰ ਕਿਆ ਚਾਹੀਦਾ।
ਹਾਂ
ਫਾਇਦਾ ਹੀ ਆ
ਹਾਂ, ਉਹਨਾਂ ਦੇ ਕਹਿਣ ਗੱਲ ਨਹੀਂ ਹੋਇਆ ਕਰਦਾ, ਕਹਿੰਦੇ ਤਾਂ ਬਹੁਤ ਕੁਝ ਹੁੰਦੇ ਆ ਉਹ।
ਨਹੀਂ, ਉਹਨੇ ਕਿਹਾ, ਮੈਂ ਪੁੱਛ ਕੇ ਆਇਆ ਦੱਸਣ ਯਾਰ, ਕੱਲ ਪਰਸੋਂ ਮੈਂ ਗਿਆ ਤਾਂ। ਨਹੀਂ ਨਹੀਂ, ਜਾਂ ਫਿਰ ਉਹ ਸਦਾਈ ਆ।
ਕਹਿੰਦੇ ਤਾਂ ਸਾਨੂੰ ਲੈ ਸਦਾਈਓ ਸਮਝ ਲੈ, ਹਰਸ਼ਵੀਰ ਨੂੰ ਕਹਿੰਦੇ ਤੇ ਤੈਨੂੰ ਸਬਸਿਡੀ ਦਵਾਉਂਗੇ, ਇਹ ਆ ਉਹ ਆ, 9 ਫੁੱਟੇ ਪਰ ਕੋਈ ਉਹ ਭਰਾਵਾ ਚੱਲ ਠੀਕ ਆ, ਹੁਣ ਤਾਂ ਮੰਨਣਾ ਨਹੀਂ ਹੈਗਾ।
ਨਹੀਂ ਨਹੀਂ ਨਹੀਂ, ਉਹ ਜੇ ਆਊਗੀ ਤਾਂ ਹੀ ਹੈ, ਫਾਰਮ ਭਰ ਹੋਣੇ ਆ ਉਹਦੇ ਪਿੱਛਾਂ ਦੇ ਆਊਗੀ ਤਾਂ ਮਿਲ ਜਾਣੀ। ਨਹੀਂ ਉਹ ਟਰੈਕਟਰਾਂ ਪਰ ਵੀ ਆਈ ਹੋਈ ਸੀ, ਜੇ 10 ਲੱਖ ਦਾ ਤਾਂ 4 ਲੱਖ ਰੁਪਇਆ ਸਬਸਿਡੀ ਦੀ, 6 ਲੱਖ ਹੋਤਾ,
ਟਰੈਕਟਰ ਭੱਠੇ ਵਾਲਿਆਂ ਨੂੰ ਤਾਂ ਉਹ ਤਾਂ ਬੇਲਰ ਪਰ ਸੀ, ਬੇਲਰ ਵਾਸਤੇ ਸੀ ਉਹ ਸਬਸਿਡੀ ਦੀ ਜਿਹੜੀ।
ਸਮਝ ਗਿਆ। ਜਾਣੀ ਕੋਈ ਵੀ ਸੰਦਾ ਖਰੀਦਣਾ 10 ਲੱਖ ਤੱਕ, ਉਹਦੇ 4 ਲੱਖ ਸਬਸਿਡੀ ਦੀ ਯਾਰ।
ਹੂੰ ਹੂੰ
ਇਹ ਤਾਂ ਠੀਕ ਦਾ।
ਹਾਂ।
ਚੱਲ ਠੀਕ ਆ ਜੀ ਫਿਰ,
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।